ਓਏ ਉਹ ਤਾਂ ਆਉਂਦੇ ਹੀ ਨਹੀਂ ਹੈਗੇ ਇਸ ਗੱਲ ਤੇ, ਕਿਵੇਂ ਗੋਲੀਆਂ ਹਿੱਕਾਂ 'ਚ ਅਸੀਂ ਖਾਧੀਆਂ। ਉਹ ਤਾਂ ਗੱਲ ਗੱਲ ਉੱਤੇ ਆਖ ਦਿੰਦੇ ਆ, ਸਾਨੂੰ ਚਰਖੇ ਨਾ ਮਿਲੀਆਂ ਆਜ਼ਾਦੀਆਂ।
ਸਾਡੇ ਤਾਂ ਪੱਗਾਂ ਵੀ ਰੜਕਦੀਆਂ ਨੇ, ਸਾਡੇ ਹੁਣ ਗਾਣੇ ਵੀ ਰੜਕਣ ਲੱਗ ਗਏ ਉਹਨਾਂ ਨੂੰ।
ਗੱਲਾਂ ਹੱਕ ਤੇ ਸੱਚ ਦੀਆਂ ਹੁਣ ਕਿੱਥੇ ਪੁੱਗਦੀਆਂ ਉਹਨਾਂ ਨੂੰ।
ਤੇ ਇਹ ਤਾਂ ਚੱਲਦੀ ਐ ਸ਼ੁਰੂ ਤੋਂ ਹੀ ਵੀਰੇ।
ਅਸੀਂ ਰਾਖੀ ਕੀਤੀ ਜਿੰਨਾਂ ਦੀ, ਹੁਣ ਪੱਗਾਂ ਚੁੱਭਦੀਆਂ ਉਹਨਾਂ ਨੂੰ। ਹੋ ਕੱਲੇ ਲੰਗਰ ਜੇ ਲਾਈਏ ਅਸੀਂ ਚੰਗਿਆਂ, ਜੇ ਗੱਲ ਹੱਕ ਦੀ ਕਰੀ ਤਾਂ ਅੱਤਵਾਦੀਆਂ।
ਮੈਨੂੰ ਲੱਗਦਾ ਪਹਿਲਾਂ ਵੀ ਕਈਆਂ ਦੇ ਗਾਣੇ ਹਟਾਏ ਆ ਬਾਈ ਇਹਨਾਂ ਨੂੰ, ਜਿਹੜਾ ਫਿਰ ਇਹਨਾਂ ਨੂੰ ਲੱਗਦਾ ਨਾ ਵੀ ਇਹਨਾਂ ਦੀ ਹਿੱਕ 'ਚ ਮਤਲਬ ਕਿ ਅੱਖਰ ਵੱਜਦੇ ਆ ਜਾਂ ਬੋਲ ਵੱਜਦੇ ਆ, ਫਿਰ ਇਹਨਾਂ ਨੂੰ ਜਿਹੜੇ ਚੁੱਭਦੇ ਆ ਫਿਰ ਉਹ ਹਟਾ ਹੀ ਦਿੰਦੇ ਆ।
ਤੁਹਾਡਾ ਮੀਡੀਆ ਭਗੌੜਾ ਦੱਸੀ ਜਾਂਦਾ ਏ, ਪਰ ਗੁਰੂ ਦੀ ਨਿਗਾਹ 'ਚ ਅਸੀਂ ਬਾਗੀਆਂ।
ਬਸ ਇਹ ਇੰਨਾ ਕੁ ਕਰ ਸਕਦੇ ਮੈਨੂੰ ਲੱਗਦਾ ਇਹ।
ਜਿਹਨੂੰ ਪੈਣ ਜੁਰਤ ਦੇ ਪਾਣੀ ਓਏ ਫਿਰ ਅਣਖਾਂ ਉਗਦੀਆਂ ਉਹਨਾਂ ਨੂੰ।
ਲਵ ਬਈ, ਮੈਂ ਡੀਮੋਟੀਵੇਟ ਨਹੀਂ ਕਰਾਂਗਾ ਕਿ ਤੁਹਾਨੂੰ ਡਰ ਨਹੀਂ ਲੱਗਦਾ ਮੋਰਚੇ ਤੇ ਆਏ ਹੋ, ਗੀਤ ਡਿਲੀਟ ਹੋਇਆ, ਬਾਅਦ ਚ ਫਿਰ ਉਹੀ ਪੁਲਿਸ ਦੀ ਸਰਕਾਰ ਦੀ ਪੁੱਛਗਿੱਛ।
ਅਸੀਂ ਰਾਖੀ ਕੀਤੀ ਜਿੰਨਾਂ ਦੀ, ਹੁਣ ਪੱਗਾਂ ਚੁੱਭਦੀਆਂ ਉਹਨਾਂ ਨੂੰ। ਹੋਏ ਉਹ ਤਾਂ ਆਉਂਦੇ ਹੀ ਨਹੀਂ ਹੈਗੇ ਇਸ ਗੱਲ ਤੇ, ਕਿਵੇਂ ਗੋਲੀਆਂ ਹਿੱਕਾਂ 'ਚ ਅਸੀਂ ਖਾਧੀਆਂ। ਉਹ ਤਾਂ ਗੱਲ ਗੱਲ ਉੱਤੇ ਆਖ ਦਿੰਦੇ ਆ, ਸਾਨੂੰ ਚਰਖੇ ਨਾ ਮਿਲੀਆਂ ਆਜ਼ਾਦੀਆਂ।
ਬਾਕੀ ਕੋਈ ਨਹੀਂ, ਉਹ ਤਾਂ ਆਪਾਂ ਸੱਚ ਦੀ ਗੱਲ ਕਰਦੇ ਰਵਾਂਗੇ, ਜਿਹਨੂੰ ਚੁਭੇਗਾ ਉਹ ਸਵਾਲ ਕਰੇਗਾ, ਆਪਾਂ ਜਵਾਬ ਦੇਵਾਂਗੇ ਉਸ ਚੀਜ਼ ਦਾ।
ਗੱਲਾਂ ਹੱਕ ਤੇ ਸੱਚ ਦੀਆਂ ਹੁਣ ਕਿੱਥੇ ਪੁੱਗਦੀਆਂ ਉਹਨਾਂ ਨੂੰ। ਅਸੀਂ ਰਾਖੀ ਕੀਤੀ ਜਿੰਨਾਂ ਦੀ, ਹੁਣ ਪੱਗਾਂ ਚੁੱਭਦੀਆਂ ਉਹਨਾਂ ਨੂੰ। ਹੋ ਕੱਲੇ ਲੰਗਰ ਜੇ ਲਾਈਏ ਅਸੀਂ ਚੰਗਿਆਂ, ਜੇ ਗੱਲ ਹੱਕ ਦੀ ਕਰੀ ਤਾਂ ਅੱਤਵਾਦੀਆਂ।
ਪਰਮਾਤਮਾ ਦੀ ਬਹੁਤ ਕਿਰਪਾ, ਮੈਨੂੰ ਮਤਲਬ ਮੇਰੀ ਮਾਤਾ ਨੇ ਕਦੀ ਵੀ ਇਹਨਾਂ ਚੀਜ਼ਾਂ 'ਚ ਰੋਕਿਆ ਨਹੀਂ, ਭਾਵੇਂ ਕੋਈ ਵੀ ਹੈ, ਉਹ ਸਗੋਂ ਕਹੇਗੀ ਕਿ ਜਾਓ ਤੁਸੀਂ।
ਤੁਹਾਡਾ ਮੀਡੀਆ ਭਗੌੜਾ ਦੱਸੀ ਜਾਂਦਾ ਏ 'ਚ ਅਸੀਂ ਬਾਗੀਆਂ। ਜਿਹਨੂੰ ਪੈਣ ਜੁਰਤ ਦੇ ਪਾਣੀ ਓਏ ਫਿਰ ਅਣਖਾਂ ਉਗਦੀਆਂ ਉਹਨਾਂ ਨੂੰ। ਅਸੀਂ ਰਾਖੀ ਕੀਤੀ ਜਿੰਨਾਂ ਦੀ, ਹੁਣ ਪੱਗਾਂ ਚੁੱਭਦੀਆਂ ਉਹਨਾਂ ਨੂੰ।
ਕੀ ਬਾਤ ਹੈ।
ਸਾਡੇ ਤਾਂ ਪੱਗਾਂ ਵੀ ਰੜਕਦੀਆਂ ਨੇ, ਸਾਡੇ ਹੁਣ ਗਾਣੇ ਵੀ ਰੜਕਣ ਲੱਗ ਗਏ ਉਹਨਾਂ ਨੂੰ।
ਹੂੰ
ਤੇ ਇਹ ਤਾਂ ਚੱਲਦੀ ਐ ਸ਼ੁਰੂ ਤੋਂ ਹੀ ਵੀਰੇ।
ਜੀ ਬਈ, ਇਹ ਕਨਸੈਪਟ ਤੁਹਾਡਾ ਸੀਗਾ, ਤੁਸੀਂ ਲਿਖਿਆ, ਬਈ ਨੇ ਗਾਇਆ।
ਹਾਂਜੀ ਹਾਂਜੀ ਵੀਰੇ।
ਐਨੀ ਫਿਰ ਕੀ ਐਲਰਜੀ ਹੋ ਗਈ ਤੁਹਾਡੇ ਗੀਤ ਤੋਂ ਕਿ YouTube ਤੋਂ ਹੀ ਹਟਾ ਦਿੱਤਾ ਗਿਆ ਉਹਨੂੰ?
ਮੈਨੂੰ ਲੱਗਦਾ ਪਹਿਲਾਂ ਵੀ ਕਈਆਂ ਦੇ ਗਾਣੇ ਹਟਾਏ ਆ ਬਾਈ ਇਹਨਾਂ ਨੂੰ, ਜਿਹੜਾ ਫਿਰ ਇਹਨਾਂ ਨੂੰ ਲੱਗਦਾ ਨਾ ਵੀ ਇਹਨਾਂ ਦੀ ਹਿੱਕ 'ਚ ਮਤਲਬ ਕਿ ਅੱਖਰ ਵੱਜਦੇ ਆ ਜਾਂ ਬੋਲ ਵੱਜਦੇ ਆ, ਫਿਰ ਇਹਨਾਂ ਨੂੰ ਜਿਹੜੇ ਚੁੱਭਦੇ ਆ ਫਿਰ ਉਹ ਹਟਾ ਹੀ ਦਿੰਦੇ ਆ।
ਹੂੰ
ਬਸ ਇਹ ਇੰਨਾ ਕੁ ਕਰ ਸਕਦੇ ਮੈਨੂੰ ਲੱਗਦਾ ਇਹ, ਹੋਰ ਤਾਂ ਇਹਨਾਂ ਦਾ ਕੋਈ ਜ਼ੋਰ ਹੈ ਨਹੀਂ।
ਹੂੰ
ਪਰ ਕਿੰਨੇ ਮਰਜ਼ੀ ਬਾਈ ਕਰ ਲੈਣ ਬੈਨ, ਪਰ ਆਪਣੀਆਂ ਕਲਮਾਂ ਲਿਖਦੀਆਂ ਰਹਿਣਗੀਆਂ, ਬਾਈ ਹੋਰੀ ਗਾਉਂਦੇ ਰਹਿਣਗੇ, ਕਰਦੇ ਹੀ ਰਹਾਂਗੇ ਆਪਾਂ।
ਹੂੰ
ਜਿੰਨਾ ਕੁ ਸਾਡਾ ਇੱਕ ਹੋਰ ਗਾਣਾ ਆ ਰਿਹਾ, ਅਸੀਂ ਉਹਦੇ 'ਚ ਵੀ ਇੱਕ ਅੰਤਰਾ ਮਤਲਬ ਇੱਦਾਂ ਦਾ ਰੱਖਿਆ, ਮਤਲਬ ਕਿ ਆਪਣੇ ਹੱਕਾਂ ਦੀਆਂ ਗੱਲਾਂ ਜਾਂ ਕਿਸਾਨੀ ਦੀਆਂ ਗੱਲਾਂ ਜਾਂ ਸਰਕਾਰ ਜੋ ਸਾਡਾ ਧੱਕਾ ਕਰਦੀ, ਅਸੀਂ ਮਤਲਬ ਕਿ ਇਕੱਲਾ ਕੌਮੀ ਗਾਣਿਆਂ 'ਚ ਨਹੀਂ, ਮਤਲਬ ਸਾਡੇ ਕਮਰਸ਼ੀਅਲ ਗਾਣੇ ਹੁੰਦੇ ਆ, ਸਾਡੀ ਕੋਸ਼ਿਸ਼ ਹੁੰਦੀ ਵੀ ਕੋਈ ਲਾਈਨ ਪਾਈ ਜਾਵੇ ਜਾਂ ਕੁਛ ਅੰਤਰਾ ਉੱਦਾਂ ਲਿਖਿਆ ਜਾਵੇ, ਅਸੀਂ ਮਤਲਬ ਕਿ ਉੱਦਾਂ ਦੀ ਕਰੀਏ, ਜੁਰਤ ਵਾਲੀਆਂ ਗੱਲਾਂ ਜ਼ਰੂਰ ਕਰਦੇ ਰਹਾਂਗੇ ਅਸੀਂ।
ਜੀ Gurluv ਬਈ, ਮੈਂ ਡੀਮੋਟੀਵੇਟ ਨਹੀਂ ਕਰਾਂਗਾ ਕਿ ਤੁਹਾਨੂੰ ਡਰ ਨਹੀਂ ਲੱਗਦਾ ਮੋਰਚੇ ਤੇ ਆਏ ਹੋ, ਗੀਤ ਡਿਲੀਟ ਹੋਇਆ, ਬਾਅਦ ਚ ਫਿਰ ਉਹੀ ਪੁਲਿਸ ਦੀ ਸਰਕਾਰ ਦੀ ਪੁੱਛਗਿੱਛ। ਤੁਹਾਨੂੰ ਕੀ ਲੱਗਦਾ ਕਿ ਫਿਰ ਵੀ ਮਨ ਦੇ ਵਿੱਚ ਡਰ ਰਹਿੰਦਾ ਹੀ ਹੈ ਕਿ ਕੱਲ੍ਹ ਨੂੰ ਕਿਤੇ ਕੁਝ ਹੋ ਹੀ ਨਾ ਜਾਵੇ, ਬੜੀਆਂ ਚੀਜ਼ਾਂ ਕਰਨੀਆਂ ਪੈਂਦੀਆਂ ਨੇ, ਮਾਂ ਪਿਓ ਵੀ ਰੋਕਦਾ ਹੋਏਗਾ?
ਨਹੀਂ, ਡਰ
ਕਹਿੰਦੇ ਨੇ ਡਰ ਤੇ ਜੇ ਆਪਾਂ ਮਹਿਸੂਸ ਕਰਾਂਗੇ ਤੇ ਡਰ ਲੱਗਣ ਲੱਗ ਜਾਏਗਾ, ਜੇ ਨਾ ਕਰਾਂਗੇ, ਕਿਉਂਕਿ ਚਲੋ ਆਪਣਾ ਸਾਡੇ ਵੱਡੇ ਵਡੇਰਿਆਂ ਗੁਰੂਆਂ ਮਹਾਰਾਜ ਨੇ ਜਿਹੜੀਆਂ ਚੀਜ਼ਾਂ ਦੇ ਨਾਲ ਉਹ ਜਿੰਨਾ ਚੋਂ ਨਿਕਲੇ, ਮੈਨੂੰ ਲੱਗਦਾ ਆਪਾਂ ਤੇ ਬਹੁਤ ਸੁਖੀ ਹਾਂ ਜੋ ਕੁਛ ਉਹਨਾਂ ਨੇ ਝੱਲਿਆ।
ਹੂੰ
ਬਾਕੀ ਕੋਈ ਨਹੀਂ, ਉਹ ਤਾਂ ਆਪਾਂ ਸੱਚ ਦੀ ਗੱਲ ਕਰਦੇ ਰਵਾਂਗੇ, ਜਿਹਨੂੰ ਚੁਭੇਗਾ ਉਹ ਸਵਾਲ ਕਰੇਗਾ, ਆਪਾਂ ਜਵਾਬ ਦੇਵਾਂਗੇ ਉਸ ਚੀਜ਼ ਦਾ।
ਹੂੰ
ਅਤੇ ਬਾਕੀ ਰਹੀ ਗੱਲ ਘਰਦਿਆਂ ਦੀ, ਪਰਮਾਤਮਾ ਦੀ ਬਹੁਤ ਕਿਰਪਾ, ਮੈਨੂੰ ਮਤਲਬ ਮੇਰੀ ਮਾਤਾ ਨੇ ਕਦੀ ਵੀ ਇਹਨਾਂ ਚੀਜ਼ਾਂ 'ਚੋਂ ਰੋਕਿਆ ਨਹੀਂ, ਭਾਵੇਂ ਕੋਈ ਵੀ ਹੈ, ਉਹ ਸਗੋਂ ਕਹੇਗੀ ਕਿ ਜਾਓ ਤੁਸੀਂ ਜ਼ਰੂਰ ਜਾਓ।
ਹੂੰ ਹੂੰ
ਪਰਮਾਤਮਾ ਦੀ ਕਿਰਪਾ, ਚਲੋ ਜਿੰਨੇ ਕੁ ਜੋਗੇ ਆ ਉਨਾ ਅਸੀਂ ਯੋਗਦਾਨ ਪਾ ਦਈਦਾ। ਚਲੋ ਸਾਡੀ ਫੀਲਡ ਹੈ ਜਿਹੜੀ ਆ ਕਲਾਕਾਰੀ ਵਾਲੀ ਆ, ਇਹਦੇ ਮੁਤਾਬਕ ਅਸੀਂ ਆਪਣਾ ਹਿੱਸਾ ਪਾ ਦਿੰਦੇ ਹਾਂ, ਬਾਕੀ ਇੱਥੇ ਆਉਂਦੇ ਜਾਂਦੇ ਰਹੀਦਾ ਮੋਰਚੇ 'ਚ ਜ਼ਰੂਰੀ।
ਹੂੰ ਜੀ।
ਹਾਂਜੀ
ਗੀਤ ਦੇ ਬੋਲ ਮੈਂ ਸੁਣਨਾ ਚਾਹਾਂਗਾ, ਤੁਸੀਂ ਉੱਥੇ ਵੀ ਗਾਏ ਸੀ, ਬੜਾ ਪਿਆਰਾ ਗਾਇਆ ਤੇ ਉਹ ਵਾਕਈ ਚੁਭਿਆ ਲੱਗਦਾ ਤੇ ਤਾਂ ਕਰਕੇ ਹਟਾਇਆ ਲੱਗਦਾ, ਇਹ ਤੁਸੀਂ ਸਾਂਝਾ ਕਰ ਸਕਦੇ?
ਹਾਂਜੀ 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 ਬਿਲਕੁਲ। ਕਹਿੰਦਾ ਹੋਏ ਉਹ ਤਾਂ ਆਉਂਦੇ ਹੀ ਨਹੀਂ ਹੈਗੇ ਇਸ ਗੱਲ ਤੇ, ਕਿਵੇਂ ਗੋਲੀਆਂ ਹਿੱਕਾਂ 'ਚ ਅਸੀਂ ਖਾਧੀਆਂ, ਉਹ ਤਾਂ ਗੱਲ ਗੱਲ ਉੱਤੇ ਆਖ ਦਿੰਦੇ ਆ ਸਾਨੂੰ ਚਰਖੇ ਨਾ ਮਿਲੀਆਂ ਆਜ਼ਾਦੀਆਂ। ਗੱਲਾਂ ਹੱਕ ਤੇ ਸੱਚ ਦੀਆਂ ਹੁਣ ਕਿੱਥੇ ਪੁੱਗਦੀਆਂ ਉਹਨਾਂ ਨੂੰ, ਅਸੀਂ ਰਾਖੀ ਕੀਤੀ ਜਿੰਨਾਂ ਦੀ ਹੁਣ ਪੱਗਾਂ ਚੁੱਭਦੀਆਂ ਉਹਨਾਂ ਨੂੰ। ਹੋ ਕੱਲੇ ਲੰਗਰ ਜੇ ਲਾਈਏ ਅਸੀਂ ਚੰਗਿਆਂ, ਜੇ ਗੱਲ ਹੱਕ ਦੀ ਕਰੀ ਤਾਂ ਅੱਤਵਾਦੀਆਂ। ਤੁਹਾਡਾ ਮੀਡੀਆ ਭਗੌੜਾ ਦੱਸੀ ਜਾਂਦਾ ਏ, ਪਰ ਗੁਰੂ ਦੀ ਨਿਗਾਹ 'ਚ ਅਸੀਂ ਬਾਗੀਆਂ। ਜਿਹਨੂੰ ਪੈਣ ਜੁਰਤ ਦੇ ਪਾਣੀ ਓਏ ਫਿਰ ਅਣਖਾਂ ਉਗਦੀਆਂ ਉਹਨਾਂ ਨੂੰ, ਅਸੀਂ ਰਾਖੀ ਕੀਤੀ ਜਿੰਨਾਂ ਦੀ ਹੁਣ ਪੱਗਾਂ ਚੁੱਭਦੀਆਂ ਉਹਨਾਂ ਨੂੰ।
ਕਿਆ ਬਾਤ ਹੈ। ਬਈ ਇਹ ਗੀਤ ਕੀ ਸੋਚ ਕੇ ਲਿਖਿਆ ਸੀਗਾ? ਕਿਉਂਕਿ ਆਮ ਤੌਰ ਤੇ ਹੁਣ ਕਹਿੰਦੇ ਨਜ਼ਰ ਪੰਜਾਬ ਤੇ ਬੜੀ ਰਹਿੰਦੀ ਆ ਵੱਡੇ ਵੱਡੇ ਸਿਆਸਤਦਾਨਾਂ ਦੀ, ਪੰਜਾਬ 'ਚ ਬੜਾ ਕੁਛ ਆ, ਕਹਿੰਦੇ ਪੰਜਾਬ 'ਚੋਂ ਕੱਢਿਆ ਵੀ ਜਾ ਸਕਦਾ। ਫਿਰ ਤੁਸੀਂ ਇਹ ਸੋਚ ਕੇ ਲਿਖਿਆ ਤੇ ਸਿਆਸਤਦਾਨਾਂ ਦੀ ਨਿਗਾਹ ਕਿਉਂ ਪੰਜਾਬ ਤੇ ਰਹਿੰਦੀ ਇੰਨੀ ਫਿਰ?
ਪਰ ਮੈਨੂੰ ਐ ਸੋਚ ਕੇ ਲਿਖਣਾ ਨਹੀਂ ਬਾਈ, ਮੈਨੂੰ ਐ ਲੱਗਦਾ ਵੀ ਆਪਾਂ ਜਿਹੇ ਜਿਹੇ ਘਰਾਂ 'ਚ ਉੱਠੇ ਆ ਜਾਂ ਜਿਹੋ ਜਿਹਾ ਇਤਿਹਾਸ ਸੁਣ ਕੇ ਆਏ ਆ, ਆਪਾਂ ਨੂੰ ਸੋਚਣਾ ਨਹੀਂ ਪੈਂਦਾ, ਇਹ ਗੱਲਾਂ ਫੁਰ ਜਾਂਦੀਆਂ ਨੇ।
ਹੂੰ
ਮੇਰਾ ਪਿਛਲੇ ਸਾਲ ਵੀ ਸਾਡਾ ਗਾਣਾ ਆਇਆ ਸੀ, ਲੱਖੀ ਘੁਮਾਣ ਨੇ ਗਾਇਆ ਸੀ।
ਹੂੰ
ਮਤਲਬ ਕਿ ਸਾਡੀ ਕੋਸ਼ਿਸ਼ ਹੁੰਦੀ ਹੈ ਹਿੰਮਤ ਨਾਲ ਵੀ, ਹਿੰਮਤ ਵੀਰੇ ਨੇ ਕਰਿਆ ਸੀ ਆਪਣਾ ਗਾਣਾ ਬਾਰ, ਮਤਲਬ ਕਿ ਬਾਬਾ ਅਜੀਤ ਸਿੰਘ ਜੀ ਦੀ ਵੀਰੇ ਨੇ ਬਾਰ ਅਜੀਤ ਸਿੰਘ ਜੀ ਸਾਡਾ ਆਇਆ ਸੀ।
ਹੂੰ ਹੂੰ
ਮਤਲਬ ਕਿ ਸਾਡੀ ਹੁੰਦੀ ਆ ਕੋਸ਼ਿਸ਼ ਵੀ ਮਤਲਬ ਕਿ ਹਰੇਕ ਸਾਲ ਸਾਡਾ ਮੇਰਾ 4-5 ਗਾਣੇ ਇੱਦਾਂ ਦੇ ਹੁੰਦੀ ਆ, ਅਤੇ ਮੈਨੂੰ ਸੋਚਣਾ ਨਹੀਂ ਪੈਂਦਾ, ਉਹ ਮਹਾਰਾਜ ਦੀ ਕਿਰਪਾ।
ਹੂੰ
ਪਰ ਮੈਨੂੰ ਲੱਗਦਾ ਵੀ ਮਾਲਕ ਲਿਖਾਉਂਦਾ ਉਹ, ਅਤੇ ਐਡੀਆਂ ਗੱਲਾਂ ਕਈ ਵਾਰ ਮੈਂ ਲਿਖਣ ਤੋਂ ਬਾਅਦ ਸੋਚਦਾ ਨਾ ਵੀ ਮੈਂ ਲਿਖਿਆ ਇਹ, ਮਹਾਰਾਜ ਦੀ ਕਿਰਪਾ ਉਹ।
ਹੂੰ ਹੂੰ ਕਿਆ ਬਾਤ ਬਈ। ਇਹੋ ਜਿਹੇ ਗੀਤਾਂ ਨੂੰ ਇੰਡਸਟਰੀ ਸਪੋਰਟ ਕਰਦੀ ਹੈ, ਜਿਵੇਂ ਤੁਸੀਂ ਦੋਨੋਂ ਇਕੱਠੇ ਚੱਲ ਰਹੇ ਹੋ, ਆਮ ਤੌਰ ਤੇ ਕਹਿੰਦੇ ਬੜਾ ਚੀਜ਼ਾਂ ਖਮਿਆਜ਼ਾ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਅਸੀਂ ਚੱਲ ਰਹੇ ਹਾਂ, ਕੋਈ ਡਰ ਨਹੀਂ, ਸਾਡੇ ਤਾਂ ਖੂਨ 'ਚ ਹੈ, ਇੰਡਸਟਰੀ ਕਹਿੰਦੇ ਬੜੀ ਡਰਦੀ ਹੈ ਇਹ ਚੀਜ਼ਾਂ ਤੋਂ।
ਨਹੀਂ, ਉਹਨਾਂ ਦਾ ਇੱਕ ਚੀਜ਼ ਹੈ, ਕਿਉਂਕਿ ਇਹ ਲਾਈਨ ਹੀ ਇੱਦਾਂ ਦੀ ਹੈ ਨਾ, ਨੱਚਣ ਟੱਪਣ ਵਾਲਾ ਸਿਸਟਮ, ਕਿਉਂਕਿ ਕਲਾਕਾਰ ਨੇ ਤਰ੍ਹਾਂ ਤਰ੍ਹਾਂ ਦੀ ਸਟੇਜ 'ਤੇ ਵਿਚਰਨਾ ਹੁੰਦਾ, ਤਰ੍ਹਾਂ ਤਰ੍ਹਾਂ ਦੇ ਬੰਦੇ ਨਾਲ ਵਿਚਰਨਾ ਹੁੰਦਾ।
ਹੂੰ
ਮੈਨੂੰ ਲੱਗਦਾ ਉਹ ਚੀਜ਼ਾਂ ਕਈ ਵਾਰ ਸੋਚ ਲੈਂਦੇ ਆ।
ਹੂੰ
ਹਰ ਕਿਸੇ, ਜੇ ਕੋਈ ਵੱਡਾ ਸਟਾਰ ਆ, ਉਹਦੀ ਮਤਲਬ ਹਰ ਕਿਸੇ ਨਾਲ ਉੱਠਣੀ ਬਹਿਣੀ ਹੁੰਦੀ ਆ ਸਾਰਾ ਕੁਝ, ਉਹ ਫਿਰ ਇਹ ਚੀਜ਼ਾਂ ਤੋਂ ਬਚਦੇ ਆ ਵੀ ਆਪਾਂ ਜਦੋਂ ਕੱਲ੍ਹ ਨੂੰ ਇਹ ਚੀਜ਼ ਕਰਾਂਗੇ, ਕਈਆਂ ਨੂੰ ਇਹ ਚੀਜ਼ਾਂ ਨਹੀਂ ਮਤਲਬ ਚੰਗੀਆਂ ਲੱਗਦੀਆਂ। ਹੋ ਸਕਦਾ ਕਈ ਇੰਡਸਟਰੀ ਦੇ ਵੀ ਉਹ ਬੰਦੇ ਹੋਣਗੇ ਜਿਹੜੇ ਇਸ ਚੀਜ਼ ਨੂੰ ਜਾਂ ਅੰਦੋਲਨ ਨੂੰ ਵੀ ਸਪੋਰਟ ਨਹੀਂ ਕਰਦੇ ਹੋਣੇ, ਹੈ ਨਾ।
ਹੂੰ
ਅਤੇ ਉਹ ਫਿਰ ਹੈਗੀ ਤਾਂ ਹਰ ਕਿਸੇ ਦੇ ਅੰਦਰ ਮਤਲਬ ਗੱਲ ਹੁੰਦੀ ਆ, ਉਹ ਫਿਰ ਆਪਣੇ ਪੈਸ਼ਨ ਦੇ ਵਿੱਚ ਜਦੋਂ ਮਤਲਬ ਉਹਨਾਂ ਨੂੰ ਪਤਾ ਵੀ ਅਸੀਂ ਕਿੱਦਾਂ ਕਿੱਦਾਂ ਦੇ ਬੰਦਿਆਂ ਨਾਲ ਵਿਚਰਨਾ, ਸ਼ਾਇਦ ਉਹ ਤਾਂ ਕਰਕੇ ਚੁੱਪ ਰਹਿੰਦੇ ਨੇ।
ਹੂੰ ਹੂੰ
ਪਰ ਇਹ ਨਹੀਂ ਹੈਗਾ ਜਿਵੇਂ ਹੁਣ ਪਿਛਲੀ ਵਾਰੀ, ਇਸ ਵਾਰੀ ਤੇ ਚਲੋ ਉਹਨਾਂ ਨੂੰ ਪਤਾ ਕਿ ਜਦੋਂ ਪਿਛਲੀ ਵਾਰੀ ਲੋੜ ਜ਼ਿਆਦੀ ਸੀ, ਹੁਣ ਤੇ ਆਪਣੇ ਵਾਲਿਆਂ ਨੂੰ ਇੰਨਾ ਵੀ ਪਤਾ ਵੀ ਅੰਦੋਲਨ ਫੇਰ ਉਵੇਂ ਆ, ਕੀ ਕੀ ਹੋ ਸਕਦਾ, ਪਤਾ ਹੈ ਉਸ ਚੀਜ਼ ਦਾ।
ਹੂੰ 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 ਹੂੰ
ਜਦੋਂ ਪਿਛਲੀ ਵਾਰੀ ਜ਼ਿਆਦਾ ਲੋੜ ਸੀ, ਕਲਾਕਾਰਾਂ ਨੇ ਵੱਧ ਚੜ੍ਹ ਕੇ ਮਤਲਬ ਯੂਥ ਨੂੰ ਇਸ ਚੀਜ਼ ਲਈ ਖੜ੍ਹਾ ਕੀਤਾ ਸੀ ਕਿ ਵੀ ਐਂ ਕਰਕੇ ਆ।
ਹੂੰ
ਮਤਲਬ ਹੁਣ ਵੀ ਇਹ ਆ ਕਿ ਜੇ ਉਹੋ ਜਿਹੀ ਭੀੜ ਪੈਂਦੀ ਆ, ਮੈਨੂੰ ਲੱਗਦਾ ਨਹੀਂ ਕਿ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਨੇ ਅਸਲੀ, ਮਤਲਬ ਉਹ ਉੱਠਣਗੇ, ਜ਼ਰੂਰ ਉੱਠਣਗੇ।
ਹੂੰ
ਹੁਣ ਵੀ ਉੱਠੇ ਹੋਏ ਆ, ਮੈਨੂੰ ਲੱਗਦਾ ਕਿ ਅੰਦਰ ਅੰਦਰ ਖਾਤੇ ਅਗਲੇ ਭਾਵੇਂ ਕਿਸੇ ਨਾਲ ਫਾਈਨੈਂਸ਼ੀਅਲ ਕਰਦੇ ਹੋਣਗੇ ਸਪੋਰਟ ਜਾਂ ਕਿੱਦਾਂ ਕਰਦੇ ਹੋਣਗੇ, ਤੇ ਕਰਦੇ ਨੇ।
ਹੂੰ ਹੂੰ ਹੂੰ
ਮੈਨੂੰ ਇਹ ਲੱਗਦਾ ਕਿ ਇੰਡਸਟਰੀ ਦਾ ਤੇ ਚਲੋ ਆਪਾਂ ਨੂੰ ਤਰ੍ਹਾਂ ਤਰ੍ਹਾਂ ਦੇ ਲੋਕ ਹੁੰਦੇ, ਹਰ ਕਿਸੇ ਦੀ ਆਪਣੀ ਸੋਚ ਹੁੰਦੀ ਵੀਰੇ।
ਹੂੰ। ਮਤਲਬ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਭੰਡਣਾ ਨਹੀਂ ਚਾਹੀਦਾ, ਕਿਉਂਕਿ ਕੀ ਪਤਾ ਪਿੱਠ ਪਿੱਛੇ ਬੰਦਾ ਕੀ ਕੁਝ ਕੰਮ ਕਰ ਰਿਹਾ ਹੋਵੇ।
ਹਾਂ, ਮਤਲਬ ਇਹੀ ਚੀਜ਼ਾਂ ਹੁੰਦੀਆਂ ਨੇ, ਕੀ ਪਤਾ ਅਗਲਾ ਕੀ ਕਰਦਾ ਪਿਆ ਕਿੱਥੋਂ, ਭਾਵੇਂ ਕੋਈ ਇੱਥੇ ਲੰਗਰ ਲੱਗਦੇ ਆ, ਸੇਵਾ ਆਉਂਦੀ ਆ, ਅਗਲੇ ਉਹਨਾਂ 'ਚ ਹਿੱਸਾ ਪਾ ਕੇ ਹੈ ਨਾ ਜਵਾਬ ਦੇ ਤੇ ਆਪਾਂ ਅਕਾਲ ਪੁਰਖ ਨੂੰ ਆ ਨਾ, ਤੇ ਬਾਕੀ ਜਦੋਂ ਲੋੜ ਹੋਊਗੀ ਤੇ ਆਪਾਂ ਉਹ ਵੀ ਮਤਲਬ ਆਉਣਗੇ ਜ਼ਰੂਰ, ਆਉਣਾ ਵੀ ਚਾਹੀਦਾ।
ਹੂੰ ਹੂੰ ਜੀ। ਹੂੰ ਜੀ ਜੀ, ਬਹੁਤ ਸ਼ੁਕਰੀਆ।
ਹਾਂਜੀ ਹਾਂਜੀ।
ਤਾਂ ਬਾਈ ਹੋਰੀ ਸਾਡੇ ਨਾਲ ਸੀਗੇ। ਬਾਈ ਹੋਰਾਂ ਦਾ ਗੀਤ ਜਿਹੜਾ YouTube ਤੋਂ ਹਟਾ ਦਿੱਤਾ ਗਿਆ ਸੀ ਕਿਸੇ ਕਾਰਨ ਕਰਕੇ, ਪਰ ਕਹਿੰਦੇ ਕਲਮ ਨਹੀਂ ਰੁਕਣੀ, ਨਾ ਹੀ ਗਾਉਣੋਂ ਹਟਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬਾਈ ਹੋਰਾਂ ਦੇ ਗੀਤ ਆਉਣਗੇ, ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਵਿਚਾਰ ਜ਼ਰੂਰ ਸਾਂਝੇ ਕਰੋ। ਕੈਮ ਸਹਿਯੋਗ ਦੇ ਸੀ ਜਗਜੀਤ, ਧੰਨਵਾਦ।
ਹੋਏ ਉਹ ਤਾਂ ਆਉਂਦੇ ਹੀ ਨਹੀਂ ਹੈਗੇ ਇਸ ਗੱਲ ਤੇ, ਕਿਵੇਂ ਗੋਲੀਆਂ ਹਿੱਕਾਂ 'ਚ ਅਸੀਂ ਖਾਧੀਆਂ। ਉਹ ਤਾਂ ਗੱਲ ਗੱਲ ਉੱਤੇ ਆਖ ਦਿੰਦੇ ਆ, ਸਾਨੂੰ ਚਰਖੇ ਨਾ ਮਿਲੀਆਂ ਆਜ਼ਾਦੀਆਂ। ਗੱਲਾਂ ਹੱਕ ਤੇ ਸੱਚ ਦੀਆਂ ਹੁਣ ਕਿੱਥੇ ਪੁੱਗਦੀਆਂ ਉਹਨਾਂ ਨੂੰ, ਅਸੀਂ ਰਾਖੀ ਕੀਤੀ ਜਿੰਨਾਂ ਦੀ, ਹੁਣ ਪੱਗਾਂ ਚੁੱਭਦੀਆਂ ਉਹਨਾਂ ਨੂੰ। ਹੋ ਕੱਲੇ ਲੰਗਰ ਜੇ ਲਾਈਏ ਅਸੀਂ ਚੰਗਿਆਂ, ਜੇ ਗੱਲ ਹੱਕ ਦੀ ਕਰੀ ਤਾਂ ਅੱਤਵਾਦੀਆਂ। ਤੁਹਾਡਾ ਮੀਡੀਆ ਭਗੌੜਾ ਦੱਸੀ ਜਾਂਦਾ ਏ, ਪਰ ਗੁਰੂ ਦੀ ਨਿਗਾਹ 'ਚ ਅਸੀਂ ਬਾਗੀਆਂ। ਜਿਹਨੂੰ ਪੈਣ ਜੁਰਤ ਦੇ ਪਾਣੀ ਓਏ, ਫਿਰ ਅਣਖਾਂ ਉਗਦੀਆਂ ਉਹਨਾਂ ਨੂੰ, ਅਸੀਂ ਰਾਖੀ ਕੀਤੀ ਜਿੰਨਾਂ ਦੀ, ਹੁਣ ਪੱਗਾਂ ਚੁੱਭਦੀਆਂ ਉਹਨਾਂ ਨੂੰ।